ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਕਰਦੇ ਹਾਂ ਇੱਕ ਨਵੇਂ ਵਲੌਗ ਦੀ ਸ਼ੁਰੂਆਤ। ਅੱਜ ਮੌਸਮ ਫੇਰ ਉਹੀ ਹਾਲ ਹੈ ਜਿਹੜਾ ਕਿ ਕਈ ਦਿਨਾਂ ਤੋਂ ਚੱਲ ਰਿਹਾ ਸੀ, ਤੇ ਬਸ ਹੁਣ ਉਹ ਕਰਕੇ ਚੱਲਦੇ ਆਂ ਖੇਤ। ਮੈਂ ਧਰਤਾ ਸਾਰਾ ਸਮਾਨ ਸਮਾਨ ਸਮੂਨ ਆਪਦਾ ਹੁਣ ਭਰ ਕੇ ਗੱਡੀ ਦੇ ਵਿੱਚ ਫਿੱਟ ਕਰਕੇ, ਤੇ ਟਾਈਮ ਹਾਲੇ ਪੰਜ ਤੋਂ ਘੱਟ ਹੀ ਹੋਇਆ, ਤੇ ਹੁਣ ਚੱਲਦੇ ਆਂ ਫਿਰ ਆਪਾਂ ਵੀ। ਸਮਾਨ ਸਮੂਨ ਧਰੀ ਜਾਂਦਾ, ਕੁੱਤਿਆਂ ਦੀਆਂ ਰੋਟੀਆਂ, ਪਾਣੀ ਧਰ ਲਿਆ, ਤੇ ਬਸ ਹੁਣ ਉਹ ਕਰਕੇ ਚੱਲਦੇ ਆਂਗੇ ਖੇਤ। ਮਾਰ ਕੇ ਸੈਲਫ ਲੈ ਕੇ ਵਾਹਿਗੁਰੂ ਦਾ ਨਾਂ ਕਰਦੇ ਆਂ ਗੱਡੀ ਸਟਾਰਟ, ਤੇ ਫਿਰ ਚੱਲਦੇ ਆਂ ਆਪਾਂ ਹੁਣ ਖੇਤ। ਆਇਆ ਅੱਜ ਏਕਮ, ਤੇ ਏਕਮ ਨੂੰ ਦਿਖਾਉਣੇ ਫਿਰ ਬੱਲਾਂ, ਇਹਨੂੰ ਵੀ ਸਬਜ਼ੀ ਲਾਉਣ ਲਾਵਾਂਗੇ ਗਾਹਾਂ ਨੂੰ। ਹੈਂ ਏਕਮ, ਲਾਏਗਾ?
ਹੂੰ।
ਹੈਂ, ਸੋਨੂੰ ਵੀ ਸਬਜ਼ੀ ਲਾਉਣ ਲਾਉਣੇ ਆ ਫਿਰ ਗਾਹਾਂ ਨੂੰ, ਸਬਜ਼ੀ ਦਾ ਸੁਭਾਅ ਪਾਉਣੇ ਆ। ਦੇਖਦਾ ਹੁੰਦਾ ਵੀਡੀਓ ਫਿਰ ਮੇਰੀਆਂ?
ਹੂੰ।
ਡੇਲੀ ਦੇਖਦਾ ਨਾ? ਕਾਹਦੇ ਦੇਖਦਾ, ਇੰਸਟਾਗ੍ਰਾਮ ਤੇ?
ਹਾਂ।
ਇੰਸਟਾਗ੍ਰਾਮ ਤੇ, YouTube ਤੇ ਬਲੌਗ ਨਹੀਂ ਦੇਖਦਾ?
YouTube ਤੇ ਕੱਲ ਵੇਖਿਆ ਸੀ ਗੱਗੀ ਵਾਲੇ ਫੋਨ ਤੇ।
ਅੱਛਾ ਠੀਕ ਆ। ਡੈਡੀ, ਆਹ ਮੁੰਡੇ ਨੂੰ ਸਬਜ਼ੀ ਲਾਉਣ ਸਿਖਾਉਣਾ ਅੱਜ। ਲੈ ਫਿਰ ਹੁਣ ਦੇਖ ਲੈ ਏਕਮ ਸਮਾਰ ਕੇ, ਠੀਕ ਆ, ਫਿਰ ਤੈਨੂੰ ਸਬਜ਼ੀ ਲਵਾਵਾਂਗੇ। ਜੋ ਜਿੰਨਾ ਕੁ ਕੰਮ ਹੋ ਸਕਦਾ ਸੀ ਕਰਤਾ। ਇੱਧਰਲੇ ਇੱਧਰਲੇ ਬੱਲਾਂ ਤਾਂ ਗੁੱਡੀਆਂ ਵੀ ਆ, ਕੁਛ ਕੁ ਰਹਿ ਗਿਆ ਵੀ ਦੋ ਕੁ ਦੋ ਤਿੰਨ ਕਨਾਲਾਂ ਰਹਿੰਦੀਆਂ ਗੁੱਡਣ ਵਾਲੀਆਂ। ਇੱਕ ਅੱਧੇ ਦਿਨ ਚ ਟਾਈਮ ਤੋਂ ਟਾਈਮ ਕੱਢ ਕੇ ਗੁੱਡਦੇ ਆ। ਇਹ ਆਪਾਂ ਨਵੀਆਂ ਲਾਈਆਂ ਸੀਗੀਆਂ ਬੇਲਾਂ, ਇਹ ਵੀ ਹੁਣ ਗਰੋਥ ਤਾਂ ਵਧੀਆ ਕਰੀ ਜਾਂਦੀਆਂ ਨੇ। ਬਸ ਹੁਣ ਜਿਵੇਂ ਜਿਵੇਂ ਬਾਰਿਸ਼ ਹੋਈ ਜਾਣਗੀਆਂ, ਗਰੋਥ ਹੋਰ ਵੱਧ ਫੜ ਦੇਣੀਆਂ। ਤੋਰੀਆਂ ਤਾਂ ਲਗਭਗ ਡੈਡੀ ਹਨਾ ਬਸ ਫਲ ਦੇ ਸਟੇਜ ਵਾਲੀਆਂ ਹੋਈਆਂ ਪਈਆਂ ਨੇ ਇਹ। ਮੈਂ ਤੇ ਬਾਪੂ ਬਈ ਜਿੰਨਾ ਕੁ ਕੰਮ ਹੁੰਦਾ ਉਨਾ ਕੁ ਅਸੀਂ ਕਰ ਜਾਂਦੇ ਹੈਗੇ, ਬਸ ਚੱਲੀ ਜਾਂਦਾ ਕੰਮ ਕਾਰ, ਜਿੰਨਾ ਕੁ ਬਸ ਹੁੰਦਾ ਸਾਡੇ ਤੋਂ ਉਨਾ ਕੁ ਕਰ ਦਿੰਦੇ ਆ। ਮੈਂ ਰੇਹ ਰੱਪਾ ਸਿੱਟਤਾ ਸੀ, ਡੈਡੀ ਨੇ ਟੱਕ ਮਾਰਤੇ ਇੱਧਰ, ਉਹ ਮੈਂ ਉੱਧਰਲਾ ਝੋਨੇ ਵਾਲਾ ਕੰਮ ਔਖਾ ਬਾਪੂ ਨੂੰ ਤੁਰਨਾ ਤਰਨਾ, ਮੈਂ ਉਹਦਾ ਵਾਲਾ ਕੰਮ ਕਰ ਦਿੰਦਾ, ਡੈਡੀ ਆਹ ਕੰਮ ਟੱਕ ਇਹਨੇ ਮਾਰੀ ਗਿਆ। ਬਸ ਵਧੀਆ ਜ਼ਿੰਦਗੀ ਸਕੂਨ ਵਾਲੀ ਲੰਘੀ ਜਾਂਦੀ ਹੈ। ਜਿੰਨਾ ਕੁ ਹੁੰਦਾ ਰੋਜ਼ ਰੋਜ਼ ਕਰ ਲਈਦਾ ਥੋੜ੍ਹਾ ਥੋੜ੍ਹਾ ਕੰਮ। ਦੋ ਦਿਨ ਸਬਜ਼ੀ ਵੇਚ ਲਈਦੀ, ਇੱਕ ਦਿਨ ਖੇਤ ਦਾ ਕੰਮ ਕਰ ਲੈਂਦੇ ਹਾਂ, ਉਹਦੇ ਆਪਾਂ ਉੱਥੇ ਬੰਦਾ ਰੱਖਿਆ ਉਹ ਤੋਂ ਉਹ ਕਰਾ ਦਿੰਦੇ ਹਾਂ। ਦੋ ਦਿਨ ਸਬਜ਼ੀ ਵੇਚ ਕੇ ਮੈਂ ਤੇ ਡੈਡੀ ਇੱਕ ਦਿਨ ਬਸ ਫਿਰ ਆਹ ਕੰਮ ਸਾਂਭ ਲੈਂਦੇ ਹੈਗੇ। ਹੁਣ ਆਪਾਂ ਵੀ ਚੱਲਦੇ ਹਾਂ ਦੂਜੇ ਖੇਤ। ਡੈਡੀ ਕਹਿੰਦਾ ਵੱਟਾਂ ਵੁੱਟਾਂ ਦੇਖਣੀਆਂ ਨੇ ਵੀ ਕਿਵੇਂ ਉਹ ਕਰਿਆ, ਵੱਟਾਂ ਵੁੱਟਾਂ ਤੇ ਜਿੰਦਰਾ ਆਪਾਂ ਲਾਤਾ ਸੀਗਾ, ਤੇ ਡੈਡੀ ਕਹਿੰਦਾ ਹੁਣ ਦੇਖ ਕੇ ਚੱਲਾਂਗੇ ਜਾਂਦੇ ਜਾਂਦੇ ਵੀ ਕਿਵੇਂ ਉਹ। ਕੋਈ ਨਾ ਠੀਕ ਆ। ਹਾਲੇ ਬਾਂਸ ਵੀ ਲਾਉਣ ਵਾਲੇ ਰਹਿੰਦੇ ਹੈਗੇ, ਕੁਛ ਕੁ ਜਗ੍ਹਾ ਦੇ ਵਿੱਚ ਬਾਂਸ ਲਾਉਣੇ ਸੀਗੇ ਆਪਾਂ। ਹੁਣ ਬਾਪੂ ਨੂੰ ਦੂਜੇ ਖੇਤ ਆਪਣੇ ਨੂੰ ਦਿਖਾ ਕੇ ਵੱਟਾਂ ਵੁੱਟਾਂ ਸਾਰੀਆਂ ਮੂੰਹ ਤਾਂ ਤਿਆਰ ਕਰਤਾ ਮੈਂ ਵਾਹਣ ਤਾਂ ਵੈਸੇ ਪੂਰਾ ਆਪਦੇ ਵੱਲੋਂ ਤਾਂ ਪੂਰਾ ਐਫਰਟ ਲਾਤਾ। ਡੈਡੀ ਨੂੰ ਦਿਖਾ ਕੇ ਬਸ ਹੁਣ ਵੈਸੇ ਤਿਆਰੀ ਪੂਰੀ ਹੈਗੀ।
ਝੋਨਾ ਝਾਨਾ ਲਾਉਣ ਦੀ ਉੱਥੇ ਮਰਵਾ ਗੇੜਾ, ਕਿਉਂਕਿ ਡੈਡੀ ਦਾ ਉੱਥੇ ਗੇੜਾ ਨਹੀਂ ਵੱਜਦਾ, ਟਾਈਮ ਨਹੀਂ ਲੱਗਦਾ ਹੈਗਾ, ਮਾਨਸਾ ਵਗ ਜਾਂਦੇ ਨੇ। ਹੁਣ ਉੱਥੇ ਅੱਜ ਗੇੜਾ ਗੂੜਾ ਸਾਰੇ ਕਿਤੇ ਦਵਾ ਕੇ, ਅੱਜ ਖੇਤ ਸੀਗੇ, ਗੇੜਾ ਗੂੜਾ ਦਵਾ ਕੇ ਦੂਜੇ ਖੇਤ ਚੱਲਦੇ ਆ ਫਿਰ ਡੈਡੀ ਨੂੰ ਘਰੇ।
ਓਕੇ, ਵਧੀਆ।
ਵਧੀਆ ਸੈੱਟ ਆ, ਚਾਰੇ ਪਾਸੇ ਬੱਟਾ ਲੋਟ ਨੇ?
ਵਧੀਆ ਵਧੀਆ।
ਠੀਕ ਆ। ਤੇ ਹੁਣ ਆ ਤਾਹਾਂ ਤੂਹਾਂ ਵਾਲੇ ਦਾ ਓਕੇ ਦੀ ਰਿਪੋਰਟ ਆ ਜਮਾ?
ਸਾਰਾ ਸਾਰਾ ਓਕੇ ਦੀ ਰਿਪੋਰਟ ਹੈ।
ਕੇਰਾ ਤਾਂ ਜੀਰੀ ਤੇ ਕਰਕੇ ਰੱਖਤਾ। ਠੀਕ ਆ, ਸੈੱਟ ਆ। ਬਾਪੂ ਨੂੰ ਤਾਂ ਦਿਖਾਤਾ ਆਪਾਂ ਆਲੇ ਦੁਆਲੇ ਵਾਹਣ, ਕਹਿੰਦਾ ਓਕੇ ਦੀ ਰਿਪੋਰਟ ਆ ਤੇ ਜੀਰੀ ਤੇ ਕਰਤਾ ਕਿਰਾ। ਤੇ ਬਸ ਹੁਣ ਗੇੜਾ ਗੂੜਾ ਚਾਰੇ ਪਾਸੇ ਮਾਰ ਲਿਆ ਤੇ ਹੁਣ ਚੱਲਦੇ ਆ ਘਰੇ। ਘਰੇ ਚੱਲ ਕੇ ਕਰਦੇ ਆ ਮਾਤਾ ਨਾਲ ਵੀ ਗੱਲਾਂ। ਤਾਂ ਤੂੰ ਬੱਤੀ ਕਰ ਰਹੀ ਆ, ਪੂਰੀ ਸਿਆਣੀ ਆ, ਕੰਮ ਕਾਰ ਵੀ ਘਰ ਦਾ ਪੂਰਾ ਕਰਦੀ ਆ ਤੇ ਪੂਰਾ ਘਰੇ ਆ। ਫਿਰ ਇਹ ਚੀਜ਼ ਹੋਣੀ ਜ਼ਰੂਰੀ ਆ, ਪ੍ਰਮਾਤਮਾ ਵਾਧਾ ਕਰਦਾ ਫਿਰ। ਆ ਗਏ ਆਪਾਂ ਆਪਣੇ ਦੂਜੇ ਘਰੇ, ਮਾਸੀ ਨਾਲ ਕਰਦੇ ਆ ਹੁਣ ਗੱਲਾਂ, ਮਾਸੀ ਨਾਲ ਕਰਦੇ ਗੱਲਾਂ ਬਾਤਾਂ। ਹੋਰ ਫਿਰ ਮਾਸੀ ਕਿਵੇਂ ਆ? ਮੇਰੇ ਵਿਆਹ ਦੀਆਂ ਤਿਆਰੀ ਤੁਰੀ ਖਿੱਚ ਰੱਖੀਆਂ ਪੂਰੀਆਂ?
ਫੁੱਲ ਖਿੱਚ ਰੱਖੀਆਂ ਨੇ।
ਪੂਰੀਆਂ?
ਹਾਂ।
ਫਿਰ ਕਿਵੇਂ ਵਿਆਹ ਉਹਦੇ ਵਿੱਚ ਭੰਗੜਾ ਭੁੰਗੜਾ ਪੂਰਾ ਉਹ ਕਰੋਗੇ?
ਫੁੱਲ ਨੱਚਾਂਗੇ।
ਫੁੱਲ
ਫੁੱਲ ਨੱਚਾਂਗੇ।
ਫੁੱਲ ਠੀਕ, ਪੂਰਾ ਫੁੱਲ ਜਾਗਾ।
ਹਾਂ, ਪੂਰਾ ਚਾਅ ਹੈ ਵਿਆਹ ਦਾ। ਹਾਂ।
ਮੈਂ ਮਾਸੀ ਨੂੰ ਤਾਂ ਵੀ ਮੈਂ ਜਲਦੀ ਤੋਂ ਜਲਦੀ ਬਸ ਵਿਆਹ ਹੋ ਜੇ, ਵੀ ਮੈਂ ਨਹੀਂ ਵਿਆਹ ਤੇਰਾ ਵਿਆਹ ਦੇਖਣਾਗਾ ਬਸ।
ਹੋਰ। ਹੂੰ।
ਬਸ ਮੇਰੇ ਵਿਆਹ ਦਾ ਤਾਂ ਮਾਸੀ ਕਹਿੰਦੀ ਇੰਨਾ ਜ਼ਿਆਦਾ ਇੰਤਜ਼ਾਰ ਹੋਇਆ ਪਹਿਲਾਂ, ਹੁਣ ਸਾਗਣ ਦਾ ਵੀ ਉਹ ਹੋ ਜੇ ਵੀ ਉਹਦੇ ਪੂਰਾ ਉਹ ਬਣਨਾ।
ਹੁਣ ਪਹਿਲਾਂ ਮੈਂ ਬਿਮਾਰ ਰਹਿੰਦੀ ਸੀ, ਜਦੋਂ ਤੇਰਾ ਵਿਆਹ ਸੁਣਿਆ ਤਾਂ ਮੈਂ ਠੀਕ ਵੀ ਹੋ ਗਈ।
ਉਹ ਦਿਨ ਕਹਿੰਦੀ ਠੀਕ ਰਹਿਣ ਲੱਗ ਗਈ, ਬਾਹਲੀ ਬਿਮਾਰ ਹੋ ਗਈ ਸੀ ਮੇਰੀ ਮਾਸੀ ਤਾਂ ਨਹੀਂ ਆਇਆ, ਹੁਣ ਤਾਂ ਠੀਕ ਠੀਕ ਰਹਿਣ ਲੱਗ ਗਈ, ਹੁਣ ਤਾਂ ਸੈੱਟ ਹੋ ਗਈ।
ਹੋਰ ਠੀਕ ਹੋ ਗਈ ਸੀ। ਹਾਂ।
ਆ ਆ ਗਿਆ ਆਪਣੇ ਚਾਚਾ ਜੀ। ਸਾਡੇ ਥੋੜੇ ਕੈਮਰੇ ਤੋਂ ਬੰਦੇ ਥੋੜੇ ਸੰਗਦੇ ਹੈਗੇ। ਤੇ ਤੁਸੀਂ ਐ ਦੇਖੋ ਵੀ ਡੈਡੀ ਦਾ ਭੋਰਾ ਵੀ ਨਹੀਂ ਸ਼ਕਲ ਦਾ, ਇੱਕ ਪਰਸੈਂਟ ਵੀ ਨਹੀਂ ਫਰਕ ਹੈਗਾ, ਬਸ ਰੰਗ ਦਾ ਫਰਕ ਆ ਥੋੜਾ ਜਿਹਾ। ਡੈਡੀ ਆਪਣਾ ਥੋੜਾ ਜਿਹਾ ਰੰਗ ਵਿਚਾਰਾ ਕਾਲਾ ਹੈਗਾ, ਚਾਚੇ ਦਾ ਰੰਗ ਥੋੜਾ ਜਿਹਾ ਗੋਰਾ। ਨਹੀਂ ਵੈਸੇ ਕੋਈ ਫਰਕ ਨਹੀਂ, ਮੈਨੂੰ ਵਿਹੜੇ ਦੇ ਸਾਰੇ ਕਮੈਂਟ ਵੀ ਕਰਦੇ ਤੁਸੀਂ, ਕੋਈ ਫਰਕ ਨਹੀਂ ਹੈਗਾ।
ਹਾਂ।
ਤੇ ਹੁਣ ਮੈਨੂੰ ਲੱਗਦਾ ਚਾਚਾ ਖੇਤ ਜਾਊਗਾ, ਖੇਤ
ਖੇਤ ਕੋ ਜਾਊਗਾ, ਜਿਹੜੀਆਂ ਰੱਖੀਆਂ ਇਹਨਾਂ ਨੂੰ ਦਾਣਾ ਲਿਆਉਣਾ।
ਦਾਣਾ ਲਿਆਉਣਾ, ਹੁਣ ਫੀਡ ਦਾ ਗੱਟਾ ਲੈਣ ਚੱਲਿਆ ਹੈਗਾ। ਚਾਚੇ ਨੇ ਪਸ਼ੂਆਂ ਦੀ ਪੂਰੀ ਸਾਂਭ ਸੰਭਾਈ ਕਰਦਾ, ਪਸ਼ੂ ਕਈ ਰੱਖ ਰੱਖਿਆ।
ਫੀਡ ਤੋਂ ਬਿਨਾਂ ਪਸ਼ੂ ਨਹੀਂ ਬਚਦੇ।
ਹੋਰ ਐਂ ਤਾਂ
ਜੇ ਠੀਕ ਚੰਗੀ ਕੁਆਲਿਟੀ ਦਾ ਫੀਡ ਪਾਵਾਂਗੇ ਫੇਰ ਹੀ ਪਸ਼ੂ ਬਚਣਗੇ ਹਨਾ।
ਫੇਰ ਹੀ ਦੁੱਧ ਦੇਣਗੇ। ਹਾਂ ਦੁੱਧ ਦੇਣਗੇ,
ਫੇਰ ਹੀ ਦੁੱਧ ਦੇਣਗੇ, ਦੁੱਧ ਨਾਲ ਹੀ ਕਬੀਲਦਾਰੀ ਤੁਰਦੀ ਆ ਆਪਾਂ ਤਾਂ।
ਸਹੀ ਗੱਲ ਆ। ਹੁਣ ਜਿਵੇਂ ਆਪਾਂ ਬਈ ਸਬਜ਼ੀ ਲਾਉਣੇ ਆ ਤੇ ਮਾਸੀ ਉਸ ਮਾਸੀ ਕੋਲ ਰੋਟਾ ਆਪਣੇ ਪਸ਼ੂ ਰੱਖੇ ਹੋਏ।
ਹੂੰ। ਹੂੰ।
ਇੱਕ ਦਿਨ ਇਹਦਾ ਸਪੈਸ਼ਲ ਵਲੌਗ ਬਣਾਵਾਂਗੇ ਆਪਾਂ ਮਾਸੀ ਵਰਗਿਆਂ ਨਾਲ, ਸਪੈਸ਼ਲ ਵਲੌਗ ਦੇ ਵਿੱਚ ਕਰ ਦਾਂਗੇ ਗੱਲਬਾਤ।
ਹੂੰ।
ਤੇ ਹੁਣ ਬਸ ਮਾਸੀ ਨੂੰ ਤਾਂ ਐਂ ਵੀ ਕਿੱਦੇ ਸ਼ਗਨ ਪੈ ਕੇ ਤੇ ਕਿੱਦੇ ਜਲਦੀ ਤੋਂ ਜਲਦੀ ਵਿਆਹ ਹੋ ਜੇ, ਬਸ ਮਾਸੀ ਨਾਲ ਵਿਆਹ ਦਿਖਾਉਣਾ।
ਹੂੰ। ਵਿਆਹ ਹੋ ਜੇ।
ਫਿਰ ਮਾਸੀ ਦੀ ਬਿਮਾਰ ਰਹਿਣਗੇ, ਹੁਣ ਠੀਕ ਤਾਂ ਕਰ ਲਈ, ਮਾਸੀ ਦੀ ਉਮਰ ਵਧਾਵਾਂਗੇ ਹੁਣ ਹੋਰ, ਹਨਾ ਮਾਸੀ?
ਹੂੰ। ਹੋਰ ਪੂਰੀ ਵਧਾ ਦੇ।
ਅੱਜ ਤੈਨੂੰ ਸਾਰਿਆਂ ਨਾਲੋਂ ਖੁਸ਼ੀ ਵਾਲੀ ਗੱਲ ਦੱਸੂਗਾ ਮੈਂ, ਤੇਰੇ ਲਈ ਸਭ ਤੋਂ ਖੁਸ਼ੀ ਵਾਲੀ ਗੱਲ ਜਿਹੜੀ ਤੂੰ ਕਦੇ ਸੋਚੀ ਵੀ ਨਹੀਂ ਜ਼ਿੰਦਗੀ ਦੇ ਵਿੱਚ ਵੀ ਆਹ ਵੀ ਹੋ ਜਾਊਗਾ ਕਦੇ। ਹੈ ਉਰੇ ਤਾਂ ਹਾਂ
ਕੀ ਆ ਨੇਚਰ ਸਾਹਿਬ
ਅੱਜ ਅੱਜ ਇਹਨੇ ਮੰਮੀ ਬਾਈ ਨੇ ਫੋਨ ਲਾ ਕੇ ਨਾ ਤੇ ਕਿਹਾ, ਕਹਿੰਦਾ ਮੰਮੀ ਡੈਡੀ ਨੂੰ ਸਤਿ ਸ੍ਰੀ ਅਕਾਲ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਦੱਬਦੇ ਕਿ।
ਦਬਦਾ ਕਿੱਥੇ ਆ, ਉਹੀ ਹੈਗਾ।
ਹਾਂ,
ਠੀਕ ਆ, ਹਾਂ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਦਬਦਾ ਕਿੱਥੇ ਆ, ਤੇ ਇਹਨੇ ਫੋਨ ਲਾਇਆ।
ਇਹ ਤਾਂ ਮੈਂ ਕਈ ਵਾਰੀ ਫਿਲਮ 'ਚ ਦੇਖਿਆ, ਗੀਤ ਜੇ ਨਹੀਂ ਆਉਂਦੇ ਹੁੰਦੇ।
ਹਾਂ ਹਾਂ ਨਾ ਗੀਤਾਂ 'ਚ, ਹਾਂ ਜਿਹੜੇ ਚੱਲਦੇ ਆ ਆਪਾਂ ਵੀਡੀਓ, ਹਾਂ ਗੀਤਾਂ ਚ
ਗੀਤਾਂ 'ਚ ਹੀ ਆਉਂਦਾ।
ਹਾਂ, ਗੀਤਾਂ 'ਚ ਵੀਡੀਓ 'ਚ ਆਉਂਦਾ ਹੁੰਦਾ।
ਆਉਂਦਾ ਹੈਗਾ। ਹਾਂ ਤੇ ਅੱਜ ਇਹਨੇ ਮੰਮੀ ਫੋਨ ਲਾ ਕੇ ਨਾ ਕਿਹਾ, ਕਹਿੰਦਾ ਬਾਈ ਨੇ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸ ਦੇ ਜਿੱਥੋਂ ਮਰਜ਼ੀ।
ਦੇਖ ਮੰਮੀ ਕਿੰਨਾ ਪਿਆਰ ਕਰਦੇ ਆ ਦੇਖ ਸਾਨੂੰ ਲੋਕ, ਹੈਂ ਕਿੰਨੀ ਖੁਸ਼ੀ ਹੁੰਦੀ ਮੰਮੀ ਤੋਂ ਆਇਆ ਹੁੰਦਾ
ਪੂਰੀ ਖੁਸ਼ੀ ਹੁੰਦੀ ਹੈ, ਫੁੱਲ ਖੁਸ਼ੀ ਹੁੰਦੀ ਹੈ ਜਦੋਂ ਐਂ ਕੰਮ ਕਰਦਾ।
ਹੈਂ। ਹੁਣ ਮੇਰੇ ਮੇ ਬਾਪ ਬੇਬੇ ਬਾਪੂ ਨੂੰ ਤਾਂ ਬਾਈ ਵਿਚਾਰੇ ਦੇਖੋ ਨਾ ਕੋਈ ਉਹ ਨਹੀਂ ਸੀ, ਬਸ ਸ਼ਕਲ ਤੋਂ ਜਾਣਦੇ ਬਾਈ ਨੂੰ ਇਹ ਵੀ ਹਾਂ ਵੀ ਇਹ ਗਾਣੇ ਗਾਉਂਦਾ ਗਾ ਮੁੰਡਾ, ਠੀਕ ਹੈ। ਹਾਂ, ਕਿਉਂਕਿ ਜਦੋਂ ਬਾਈ ਨੇ ਸਿੱਧੂ ਮੂਸੇ ਵਾਲਾ ਦਬਦਾ ਕਿੱਥੇ ਦਬਦਾ ਕਿੱਥੇ ਬੜਾ ਮਸ਼ਹੂਰ ਹੋਇਆ ਸੀ, ਮੰਮੀ ਨੇ ਦਬਦਾ ਕਿੱਥੇ ਤਾਂ ਇਹਨੂੰ ਪਤਾ ਵੀ ਦਬਦਾ ਕਿੱਥੇ, ਉਹਦੀ ਕਹਿੰਦਾ ਕਹਿੰਦੀ ਦਬਦਾ ਕਿੱਥੇ ਆ। ਬਾਈ ਧੰਨਵਾਦ ਤੇਰਾ ਯਾਰ ਜਿਹੜਾ ਤੂੰ ਸਾਨੂੰ ਇੰਨਾ ਸਮਝਿਆ ਨਾ ਮੰਮੀ, ਵਿਆਹ ਲੈ ਕੇ ਆਪਾਂ ਨੂੰ ਸਮਝਿਆ, ਬੜਾ ਧੰਨਵਾਦ ਆ ਬਾਈ ਯਾਰ ਨੇ ਤੇਰਾ। ਆਰ ਨੇ ਤੇਰੇ ਮੰਮੀ ਕੱਲ ਫੋਨ ਕੀਤਾ, ਅੱਜ ਬਾਈ ਨੇ ਕਮੈਂਟ ਵੀ ਕੀਤਾ ਵੀਡੀਓ ਦੇ ਵਿੱਚ, ਕਿਵੇਂ ਲੱਗਿਆ ਹੁਣ
ਵਧੀਆ ਲੱਗਿਆ, ਵਧੀਆ, ਧੰਨਵਾਦ।
ਹੈਂ? ਜਦੋਂ ਆਏ ਮੰਮੀ ਤੁਹਾਨੂੰ ਕਮੈਂਟ ਕਰਦੇ ਆ ਵੀ ਨਾਲੇ ਲੋਕ ਤੁਹਾਨੂੰ ਫੋਨ ਕਰਕੇ ਗੱਲਬਾਤ ਕਰਦੇ ਆ, ਉਹਨਾਂ ਨੂੰ ਕਿੰਨਾ ਕੁ ਚੰਗਾ ਲੱਗਦਾ?
ਪੂਰਾ ਵਧੀਆ ਲੱਗਦਾ। ਮਾਂ ਕੁੜੀ ਦੇਖ ਮਿਲਣ ਆਈ ਅੱਡੀ ਬਾਟੋਂ।
ਹਾਂ, ਅੱਜ ਵੀ ਮੰਮੀ ਡੈਡੀ ਨੂੰ ਬਾਈ ਮਿਲਣ ਆਏ ਸੀਗੇ ਤੇ ਆਪਾਂ ਕਿਸੇ ਨੂੰ ਐਵੇਂ ਬਲੌਗ ਦੇ ਵਿੱਚ ਲੈ ਵੀ ਨਾ ਸਕਦੇ ਹਨਾ ਕਈ ਵਾਰੀ।
ਹਾਂ, ਨਹੀਂ ਤਾਂ ਬੈਠੀ ਤੋਂ ਬਣਾ।
ਹਾਂ, ਨਹੀਂ ਬਣਾ ਵੀ ਲੈਂਦਾ ਮੈਂ ਤੇ ਕਿਉਂਕਿ ਹਰੇਕ ਨੂੰ ਆਪਾਂ ਲੈ ਨਹੀਂ ਸਕਦੇ ਬਲੌਗ ਦੇ ਵਿੱਚ, ਕਈ ਵਾਰੀ ਅਗਲੇ ਦੀ ਪ੍ਰਾਈਵੇਸੀ ਵੀ ਹੁੰਦੀ ਕੁਛ। ਤੇ ਅੱਜ ਮੰਮੀ ਡੈਡੀ ਨੂੰ ਘਰੇ ਵੀ ਮਿਲਣ ਆਏ ਸੀਗੇ ਤੇ ਪਰ ਅੱਗੇ ਤੋਂ ਜਿਹੜਾ ਕਿਹਾ ਕਰੂਗਾ ਆਪਾਂ ਬਲੌਗ ਦੇ ਵਿੱਚ ਉਹਨੂੰ ਜ਼ਰੂਰ ਲਵਾਂਗੇ। ਤੇ ਆਇਸ ਲੋਟ ਬਾਈ, ਅੱਜ ਮੰਮੀ ਡੈਡੀ ਵਰਗੇ ਖੁਸ਼ ਵੀ ਪੂਰੇ ਫੁੱਲ ਹੋਏ ਬੈਠੇ ਆ ਕਿਉਂਕਿ ਯਾਰ ਨੇ ਤਾਂ ਅੱਜ ਬਾਪੂ ਦੇ ਚਿਹਰੇ ਦੀ ਵਾਲਾ ਸਮਾਈਲ ਅਲੱਗ ਹੀ ਚੈੱਕ ਕਰੋ। ਹੈਂ, ਚੱਲਦੇ ਆ ਬਸ ਖੇਤ, ਮੈਂ ਤੇ ਡੈਡੀ ਹੁਣ ਚੱਲਦੇ ਆ ਖੇਤ ਤੇ ਚੱਲਦੇ ਆ ਆਪਣਾ ਕੰਮ ਕੰਮ ਕਰਕੇ ਆਉਣੇ ਹੈਗੇ, ਜਿੰਨਾ ਕੰਮ ਆ ਉਹ ਕਰਦੇ ਆ ਚੱਲ ਕੇ ਖੇਤ ਹੁਣ।
ਚੱਲ ਗਿਆ ਮੈਂ ਫਿਰ।